ਤਿੰਨ ਬੰਦੇ ਦੀ ਨਾ ਗਵਰਨਮੈਂਟ ਤਿੰਨ ਬੰਦੇ ਛੱਡ ਦੇਵੇ। ਅੱਜ ਕਿਸਾਨ ਬੰਦ ਚਲੇ ਜਾਂਦੇ, ਵਾਪਸ ਚਲੇ ਜਾਂਦੇ ਨੇ। ਕਿਉਂ ਨਹੀਂ ਛੱਡਦੇ ਵੇ ਤਿੰਨ ਬੰਦੇ ਉਹ?
ਰੂਲ ਬਣ ਜਾਣਾ ਕਿ ਕਿਸੇ ਵੀ ਕਿਸੇ ਨੂੰ ਅਰੈਸਟ ਕੀਤਾ ਹੈ, ਉਹਨੂੰ ਛਡਾਣਾ ਹੋਵੇ, ਭੀੜ ਇਕੱਠੀ ਕਰਕੇ ਲੈ ਕੇ ਜਾਓ, ਧਰਨਾ ਲਾਓ ਤੇ ਬੰਦੇ ਛੱਡ ਦਿਓ।
ਅੱਜ ਟੈਨੀ ਜਿਹੜਾ ਉਹਦਾ ਹੈਗਾ ਮਿਨਿਸਟਰ ਹੈਗਾ ਵੇ, ਉਹਦੇ ਮੁੰਡੇ ਨੇ ਥਾਰ ਚੜਾਤੀ, 6 ਕਿਸਾਨ ਮਰ ਗਏ।
ਸਰ, ਕੋਈ ਜਾ ਰਿਹਾ, ਟ੍ਰੇਨ ਤੋਂ ਉਤਰਨਾ ਪਵੇ ਰਾਤ ਨੂੰ ਕਿਤੇ, ਸਾਡੇ ਨਾਲ ਵਾਪਰੀ ਹੈ ਨਾ, ਸਾਨੂੰ ਪਤਾ ਹੈ।
ਬਾਹਰ ਗਿਆ ਸੀ ਰਿਸ਼ੀਕੇਸ਼, ਲੇਕਿਨ ਕਾਫੀ ਸਾਨੂੰ ਡਾਈਵਰਟ ਕਰਕੇ ਜਾਣਾ ਪਿਆ, 2-3 ਘੰਟੇ ਐਕਸਟਰਾ ਲੱਗਦੇ ਆ। ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ।
ਤੇ ਜਿਹੜਾ ਕਿਤੇ ਨਾ ਕਿਤੇ KisanAndolan ਵੀ ਨਵੀਂ ਇਨਵੈਸਟਮੈਂਟ ਨੂੰ ਰੋਕਦਾ ਹੈ? ਤੁਹਾਡੇ ਮੁਤਾਬਿਕ ਰੋਕਦਾ?
ਬਿਲਕੁਲ ਰੋਕਦਾ।
ਬਿਲਕੁਲ ਰੁਕੇਗਾ, ਬਿਲਕੁਲ ਰੁਕੇਗਾ ਜੇਕਰ ਹਾਂ, ਇਹਦਾ ਇਫੈਕਟ ਜ਼ਰੂਰ ਪੈਂਦਾ।
5 ਦਿਨ ਹੋ ਗਏ ਟ੍ਰੇਨਾਂ ਰੁਕੀਆਂ ਪਈਆਂ, ਤਕਰੀਬਨ 13 ਤੋਂ 20 ਲੱਖ ਰੁਪਇਆ ਰੇਲਵੇ ਨੂੰ ਵਾਪਸ ਕਰਨਾ ਪਿਆ ਟਿਕਟਾਂ ਦਾ। ਲੋਕੀ ਟਰੈਵਲ ਨਹੀਂ ਕਰ ਪਾ ਰਹੇ।
ਅੱਜ ਦੇ ਪੇਪਰ 'ਚ ਹੈਗਾ, 20 ਲੱਖ ਰੁਪਈਆ ਉਹਨਾਂ ਨੇ ਵਾਪਸ ਕੀਤਾ ਵਾ।
ਲੜਾਈ ਕਾਹਦੀ? ਤਿੰਨ ਬੰਦਿਆਂ ਦੀ ਨਾ ਗਵਰਨਮੈਂਟ ਤਿੰਨ ਬੰਦੇ ਛੱਡ ਦੇਵੇ। ਅੱਜ ਕਿਸਾਨ ਬੰਦ ਚਲੇ ਜਾਂਦੇ, ਵਾਪਸ ਚਲੇ ਜਾਂਦੇ ਨੇ। ਕਿਉਂ ਨਹੀਂ ਛੱਡਦੇ ਵੇ ਤਿੰਨ ਬੰਦੇ ਉਹ?
ਫਿਰ ਤੇ ਇਹ ਤੇ ਕੀ ਕਹਿੰਦੇ ਰੂਲ ਬਣ ਜਾਣਾ ਕਿ ਕਿਸੇ ਵੀ ਕਿਸੇ ਨੂੰ ਅਰੈਸਟ ਕੀਤਾ ਹੈ, ਉਹਨੂੰ ਛਡਾਣਾ ਹੋਵੇ, ਭੀੜ ਇਕੱਠੀ ਕਰਕੇ ਲੈ ਕੇ ਜਾਓ, ਧਰਨਾ ਲਾਓ ਤੇ ਬੰਦੇ ਛੱਡ ਦਿਓ। ਫਿਰ ਇਹ ਤੇ
ਦੇਖੋ, ਦਿੱਲੀ ਕੀ ਹੋ ਰਿਹਾ? ਦਿੱਲੀ ਵੀ ਇਹ ਕਿਸਾਨ ਗਏ ਨੇ ਪਿੱਛੇ, ਉਹਨਾਂ ਨੇ ਸਪੋਰਟ ਇੰਨੀ ਨਹੀਂ ਕੀਤੀ ਸਰਕਾਰ ਨੇ।
ਉਸ ਤੋਂ ਬਾਅਦ ਕੀ ਕੀਤਾ? ਛੱਡਤਾ ਨਾ ਮਿੰਟ 'ਚ।
ਦਿੱਤਾ ਗਿਆ।
ਅੱਜ ਟੈਨੀ ਜਿਹੜਾ ਉਹਦਾ ਹੈਗਾ ਮਿਨਿਸਟਰ ਹੈਗਾ ਵੇ, ਉਹਦੇ ਮੁੰਡੇ ਨੇ ਥਾਰ ਚੜਾਤੀ, 6 ਕਿਸਾਨ ਮਰ ਗਏ ਹੈ। ਉਹਦਾ ਮੁੰਡਾ ਅੱਜ ਵੀ ਬਾਹਰ ਤੁਰਿਆ ਫਿਰਦਾ ਹੈਗਾ ਵੇ। ਕਿਸਾਨ ਅੱਜ ਵੀ ਅੰਦਰ ਹੈਗੇ ਨੇ। ਅਸੀਂ ਕਿਸੇ ਵਾਇਲੈਂਸ ਨੂੰ ਸਪੋਰਟ ਨਹੀਂ ਕਰਦੇ ਹੈਗੇ, ਕਿਸੇ ਵਾਇਲੈਂਸ ਨੂੰ ਸਪੋਰਟ ਨਹੀਂ ਕਰਦੇ।
ਪਰ ਸਰਕਾਰ ਤੇ ਕਿਸਾਨਾਂ ਦੀ ਲੜਾਈ 'ਤੇ ਆਮ ਜਨਤਾ ਪਿਸ ਰਹੀ ਹੈ।
ਬਿਲਕੁਲ ਪਿਸ ਰਹੀ ਹੈ, ਸਾਰੇ ਪਿਸ ਰਹੇ ਆ।
ਪਿਸ ਰਹੀ ਹੈ, ਪਿਸ ਰਹੀ ਸਰ, ਪਿਸ ਰਹੀ।
ਲੱਖਾਂ ਜਿਹੜੇ ਯਾਤਰੀ, ਉਹ ਵਪਾਰੀ ਜਿਹੜੇ ਸਟੂਡੈਂਟ ਹੈ ਤੇ ਜਿਹੜੇ ਮਰੀਜ਼ ਹੈ, ਇਲਾਜ ਕਰਾਉਣ ਵੀ ਜਾਂਦੇ ਆ, ਉਹ ਪਰੇਸ਼ਾਨ ਹੋ ਰਹੇ।
ਜ਼ਿਆਦਾ ਹਰਾਸਮੈਂਟ ਬਹੁਤ ਜ਼ਿਆਦਾ ਸਰ। ਕੋਈ ਜਾ ਰਿਹਾ, ਟ੍ਰੇਨ ਤੋਂ ਉਤਰਨਾ ਪਵੇ ਰਾਤ ਨੂੰ ਕਿਤੇ, ਸਾਡੇ ਨਾਲ ਵਾਪਰੀ ਹੈ ਨਾ, ਸਾਨੂੰ ਪਤਾ ਵਾ।
ਦੇਖੋ, ਕਿਸੇ ਕੰਮ ਜਾਣਾ
ਬਹੁਤ ਹਾਂ।
ਕਿ ਸਾਨੂੰ ਇਸ ਤਰ੍ਹਾਂ ਦੀ ਸਰਕਾਰ ਚੂਜ਼ ਕਰਨੀ ਚਾਹੀਦੀ ਜਿੱਥੇ ਕਿ ਸਾਰਿਆਂ ਦੀ ਤਰੱਕੀ ਹੋਵੇ, ਅਮਨ ਸ਼ਾਂਤੀ ਹੋਵੇ।
ਸਾਰਿਆਂ ਦੇ
ਤੁਹਾਡੇ ਮੁਤਾਬਕ ਕਿਹੜੀ ਸਰਕਾਰ?
ਕੋਈ ਇਸ ਵੇਲੇ ਤਾਂ ਕੋਈ ਨਹੀਂ ਹੈਗੀ, ਐਵੇਂ ਕਹੀ ਇਸ ਵੇਲੇ।
ਇਸ ਵੇਲੇ ਕੋਈ
ਕੋਈ ਨਹੀਂ, ਬਿਲਕੁਲ ਨਹੀਂ, ਕੋਈ ਨਹੀਂ।
ਇਸ ਵੇਲੇ ਇੱਥੇ ਨੋਟਾ ਵਾਲੇ, ਨੋਟਾ ਵਾਲੇ ਜ਼ਿਆਦਾ, ਨੋਟਾ ਵਾਲੇ।
ਕੈਂਡੀਡੇਟ ਹੈਗੇ ਆ, ਚੌਂ ਵਿੱਚੋਂ ਅਸੀਂ ਕੰਪੈਰੀਜ਼ਨ ਲਈਏ ਤੇ ਉਹ ਜਿਹੜਾ ਸਾਹਿਬ ਜਿਹੜੇ ਥੋੜਾ ਬਹੁਤੇ ਠੀਕ ਹੈ, ਬਾਕੀ ਅਦਰਵਾਈਜ਼ ਕੋਈ ਨਹੀਂ ਹੈ।
ਪੰਜਾਬ ਦੀ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਸਿਆਸਤ ਦੇ ਵਿੱਚ ਐਤਕੀ ਪਹਿਲੀ ਵਾਰ ਚਾਰ ਐਮਪੀ ਲੜ ਰਹੇ ਆ, ਚਾਰ ਪਾਰਟੀਆਂ ਵੱਖਰੀ ਵੱਖਰੀਆਂ ਹੋ ਕੇ ਲੜ ਰਹੀਆਂ। ਚਾਰਾਂ ਦੇ ਮੁਤਾਬਿਕ, ਤੁਹਾਡੇ ਮੁਤਾਬਿਕ ਸ਼ਹਿਰ ਦੀ ਜਿਹੜੀ ਆ ਤਰੱਕੀ ਲਈ ਕਿਹੜਾ ਕੈਂਡੀਡੇਟ ਸਹੀ ਹੁੰਦਾ?
ਦੇਖੋ ਜੀ, ਬੜੀ ਕਲੀਅਰ ਗੱਲ ਆ, ਅਗਰ ਅਸੀਂ ਨੈਸ਼ਨਲ ਪਰਸਪੈਕਟਿਵ ਨਾਲ ਚੱਲੀਏ ਤੇ ਬੀਜੇਪੀ ਤੋਂ ਇਲਾਵਾ ਤਾਂ ਕੋਈ ਆਪਸ਼ਨ ਨਹੀਂ ਹੈਗੀ, ਕਿਉਂਕਿ BJP is a strong party ਔਰ ਨੈਸ਼ਨਲ ਲੈਵਲ ਤੇ ਆਏਗੀ। ਹੁਣ ਅਗਰ ਅੰਮ੍ਰਿਤਸਰ ਜਾਂ ਪੰਜਾਬ ਦੀ ਗੱਲ ਕਰੀਏ ਤੇ ਬੀਜੇਪੀ ਵਿਲੇਜਿਸ ਵਿੱਚ ਵੀਕ ਹੈ, ਸ਼ੁਰੂ ਤੋਂ ਵੀਕ ਰਹੀ ਹੈ। ਸ਼ਹਿਰ ਦਾ ਵੋਟ ਹਮੇਸ਼ਾ ਪੈਂਦਾ ਰਿਹਾ, ਬਟ ਉਹ ਇਨਫ ਨਹੀਂ ਹੈਗਾ, ਉਹਦੇ ਵਾਸਤੇ ਬੰਦਾ ਕੈਂਡੀਡੇਟ ਚੁਣ ਕੇ ਨਹੀਂ ਆਉਂਦਾ।
ਵਿਲੇਜ ਦੇ ਵਿੱਚ ਤੇ ਵਿਰੋਧਤਾ ਹੋ ਰਹੀ ਹੈ ਬੀਜੇਪੀ ਦੀ।
ਸਰ ਨਹੀਂ ਸਰ, ਬਿਲਕੁਲ ਹੋ ਰਹੀ ਹੈ ਔਰ ਵੋਟ ਪਏਗਾ ਵੀ ਨਹੀਂ, ਇਹ ਵੀ ਇਹਦੇ 'ਚ ਕੋਈ ਡਾਊਟ ਨਹੀਂ ਹੈਗਾ, ਕਿਉਂਕਿ ਲੋਕੀ ਇੰਨਾ ਬੋਦਰ ਨਹੀਂ ਕਰਦੇ, ਕਿਉਂਕਿ ਇਹ ਜਿਹੜੀ ਇਹਨਾਂ ਨੇ ਹੁਣ ਮੂਵਮੈਂਟ ਸ਼ੁਰੂ ਕੀਤੀ ਹੈ ਨਾ, ਕੋਈ ਇੰਨਾ ਸਮਝਦਾ ਨਹੀਂ ਰੀਜ਼ਨ ਕੀ ਹੈ, ਕੀ ਨਹੀਂ ਹੈਗਾ। ਔਰ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਇਸ ਤਰ੍ਹਾਂ ਬੰਦੇ ਛੱਡਾਂਗੇ ਤੇ ਹਰ ਵਾਰ ਇਹੀ ਸਿਸਟਮ ਬਣੇਗਾ ਔਰ ਸਰ ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ। ਲੋਕਾਂ ਨੇ ਟੂਰਸ ਕੈਂਸਲ ਕਰਤੇ ਹੈ, ਪੜ੍ਹਾਈ ਵਾਸਤੇ ਵੀ ਬਹੁਤ ਡਿਸਟਰਬ ਹੋ ਰਹੇ ਆ, ਬਿਜ਼ਨਸ ਵੀ ਘਟ ਰਿਹਾ, ਜੋ ਕਿ ਬਹੁਤ ਗਲਤ ਹੈ। ਹਰ ਬੰਦਾ ਪ੍ਰੋਟੈਸਟ ਕਰਦਾ।
ਅੰਮ੍ਰਿਤਸਰ ਦੀ ਰੋਟੀ ਟੂਰਿਸਟ ਚਲਾਉਂਦਾ ਜੇ, ਟ੍ਰੇਨਾਂ ਕੈਂਸਲ ਹੋਣਾ, ਟੂਰਿਸਟ ਨਹੀਂ ਆ ਰਿਹਾ, ਹੋਟਲ ਖਾਲੀ ਹੋ ਰਹੇ ਜੇ।
ਯੈਸ, ਅੰਮ੍ਰਿਤਸਰ ਟੂਰਿਸਟ ਚਲਾਉਂਦਾ ਔਰ ਅੰਮ੍ਰਿਤਸਰ ਦੇ ਟੂਰਿਸਟ ਬਾਹਰ ਵੀ ਨਹੀਂ ਜਾ ਰਹੇ। ਹੁਣ ਲਾਸਟ ਮੰਥ ਵੇਕੇਸ਼ਨਸ ਹੈ, ਬੱਚਿਆਂ ਦੀ ਛੁੱਟੀਆਂ ਹੈ, ਤੇ ਬੰਦਾ ਸੋਚਦਾ, ਹੁਣ ਮੈਂ ਲਾਸਟ ਵੀਕ ਗਿਆ ਸੀ, ਬਾਹਰ ਗਿਆ ਸੀ ਰਿਸ਼ੀਕੇਸ਼, ਲੇਕਿਨ ਕਾਫੀ ਸਾਨੂੰ ਡਾਈਵਰਟ ਕਰਕੇ ਜਾਣਾ ਪਿਆ, 2-3 ਘੰਟੇ ਐਕਸਟਰਾ ਲੱਗਦੇ ਆ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਉਹਦੇ 'ਚ ਤੇ ਕੋਈ ਸ਼ੱਕ ਨਹੀਂ ਗਾ, ਜੋ ਹੋ ਰਿਹਾ ਗਲਤ ਹੋ ਰਿਹਾ। ਲੇਕਿਨ ਸਟਿਲ ਅਗਰ ਅੰਮ੍ਰਿਤਸਰ ਪਰਸਪੈਕਟਿਵ ਨਾਲ ਚੱਲੀਏ ਨਾ, ਤੇ ਬੀਜੇਪੀ ਦਾ ਕੈਂਡੀਡੇਟ ਤੇ ਮੁਸ਼ਕਿਲ ਹੈ ਆਉਣਾ, ਕਾਂਗਰਸ ਔਰ ਅਕਾਲੀ ਨੂੰ ਪਾਉਣ ਦਾ ਕੋਈ ਐਸਾ।
ਆਣਾ ਨਹੀਂ ਆਣਾ, ਮੇਰਾ ਤੁਹਾਡਾ ਵਿਚਾਰ ਕੀ ਹੈ, ਕਿਹੜਾ ਆਣਾ ਚਾਹੀਦਾ?
ਬੀਜੇਪੀ ਦਾ ਆਉਣਾ ਚਾਹੀਦਾ ਹੈ, ਲੇਕਿਨ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤੇਗਾ। ਮੈਨੂੰ ਇਹ ਲੱਗਦਾ ਵੀ ਮੈਂ ਚਲੋ ਅਗਰ ਤੁਸੀਂ VOTING ਕਰ ਰਹੇ ਹੋ, ਕੁਝ ਕਰ ਰਹੇ ਹੋ, ਮੈਂ ਤੁਹਾਨੂੰ ਦੱਸਿਆ ਉਹਦੇ ਰੀਜ਼ਨਸ ਹੈ, ਕਿਉਂਕਿ 3 ਸਾਲ ਹਲੇ ਸਰਕਾਰ ਚੱਲਣੀ ਹੈ ਅੱਗੇ, ਤੇ ਜੇ 3 ਸਾਲ ਐਮਪੀ ਰਹੇਗਾ ਤੇ ਚਲੋ ਕੁਛ ਨਾ ਕੁਛ ਅਗਰ ਪੰਜਾਬ 'ਚ ਸੇਮ ਸਰਕਾਰ ਔਰ ਸੇਮ ਐਮਪੀ ਹੈ ਕਿ ਥੋੜਾ ਬਹੁਤਾ ਜਾ ਕੇ ਬੋਲੇਗਾ। ਲੇਕਿਨ ਉਹੀ ਹੈ ਨਾ ਕਿ ਹੁਣ ਚੋਇਸ ਤੇ ਚਾਰਾਂ 'ਚੋਂ ਹੀ ਕਰਨੀ ਹੈ, ਇਹ ਤੇ ਨਹੀਂ ਕੋਈ ਫਿਫਥ ਕੈਂਡੀਡੇਟ ਆਏਗਾ। ਤੋ ਵਟ I think ਆਣਾ ਤੇ ਨੈਚੁਰਲੀ ਸਭ ਨੂੰ ਪਤਾ ਕਿ ਨੈਸ਼ਨਲ ਲੈਵਲ ਤੇ ਬੀਜੇਪੀ ਬਹੁਤ ਵਧੀਆ ਹੈ ਔਰ ਲੋਕੀ ਤੰਗ ਵੀ ਹੋ ਰਹੇ ਆ ਜਿਹੜਾ ਪ੍ਰੋਟੈਸਟ ਹੈਗਾ।